ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਦਇਆਲ ਹੋਵੈ ਜਿਸ ਉਪਰ ਕਰਤੇ, ਸੋ ਤੁਧ ਸਦਾ ਧਿਆਏ, ਸੋ ਤੁਧ ਸਦਾ ਧਿਆਏ। ਮੇਰੇ ਸਾਹਿਬ, ਮੇਰੇ ਸਾਹਿਬ, ਤੂੰ ਮੈਂ ਮਾਣ ਨਿਮਾਣੀ, ਤੂੰ ਮੈਂ ਮਾਣ ਨਿਮਾਣੀ। ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ। ਮੇਰੇ ਸੋਹਣੇ ਸਤਿਗੁਰੂ, ਮੇਰੇ ਪਿਆਰੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਭ ਤੋਂ ਪਹਿਲਾਂ ਆਪ ਜੀ ਨੂੰ ਨਮਸਕਾਰ ਹੈ। ਸਤਿਗੁਰੂ ਜੀ ਦੇ ਹਜ਼ੂਰ ਸੱਜ ਬੈਠੀਆਂ ਗੁਰੂ ਪਿਆਰੀਆਂ, ਗੁਰੂ ਸਵਾਰੀਆਂ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸ਼ੁਕਰ ਹੈ ਦਾਤਾ ਜੀ ਦਾ ਆਪਾਂ ਸਭਨਾਂ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ ਹੈ। ਆਓ ਸਤਿਗੁਰੂ ਜੀ ਦੇ ਹਜ਼ੂਰ ਸੱਜ ਕੇ ਕੁਝ ਸਮਾਂ ਸਤਿਗੁਰੂ ਜੀ ਤੋਂ ਆਪਾਂ ਕੁਝ ਨਾ ਕੁਝ ਸਿੱਖ ਲਈਏ ਆਪਣੇ ਜੀਵਨ ਦੇ ਵਾਸਤੇ।
ਆਓ ਸਭ ਆਪਾਂ ਪਹਿਲਾਂ ਸਤਿਗੁਰੂ ਜੀ ਦੇ ਹਜ਼ੂਰ ਆਪਣੀਆਂ ਹਾਜ਼ਰੀਆਂ ਲਵਾਈਏ। ਆਪ ਸਭਨਾਂ ਦੇ ਚਰਨਾਂ 'ਚ ਬੇਨਤੀਆਂ ਹਨ ਪਿਆਰਿਓ, ਆਪ ਸਭ ਆਪਣੇ ਹੱਥ ਜੋੜੋ, ਸਤਿਗੁਰੂ ਜੀ ਦੇ ਦਰਸ਼ਨ ਆਪਣੇ ਨੈਣਾਂ ਨਾਲ ਕਰਦੇ ਹੋਏ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਨੇ ਆਪਾਂ ਸਭਨਾਂ ਨੂੰ ਜੀਵਨ ਬਖਸ਼ਿਆ ਹੈ। ਇਹ ਜੀਵਨ ਦੇ ਵਿੱਚ ਬਹੁਤ ਸਾਰੀਆਂ ਰਿਸ਼ਤੇਦਾਰੀਆਂ, ਪਿਆਰ ਕਰਨ ਵਾਲੇ, ਕੋਈ ਨਫ਼ਰਤ ਕਰਨ ਵਾਲੇ, ਆਲਾ ਦੁਆਲਾ ਆਪਣਾ ਬਖਸ਼ਿਆ ਹੋਇਆ ਆਪਾਂ। ਅਕਸਰ ਦੇਖਦੇ ਹਾਂ ਕਈ ਵੀਰ ਭੈਣਾਂ ਮਿਲਦੇ ਹਨ, ਕਹਿੰਦੇ ਹਨ ਬਹੁਤ ਬਾਣੀ ਪੜ੍ਹਦੇ, ਅਰਦਾਸ ਬਹੁਤ ਕਰਦੇ ਹਾਂ, ਪਰ ਐਂ ਲੱਗਦਾ ਜਿਵੇਂ ਕੋਈ ਅਸਰ ਨਹੀਂ ਹੁੰਦਾ। ਬੜੇ ਹੈਰਾਨ ਰਹਿ ਜਾਈਦਾ ਹੈ ਤੇ ਨਿਰੁੱਤਰ ਵੀ ਹੋ ਜਾਈਦਾ ਕਿ ਇਦਾਂ ਕਿੱਦਾਂ ਹੋ ਸਕਦਾ ਹੈ। ਉਹ ਜਿਹੜਾ ਹੱਥ ਪੈ ਨੇਰੇ ਹੈ ਉਹ ਅਰਦਾਸ ਹੀ ਨਹੀਂ ਸੁਣ ਰਿਹਾ। ਅੱਛਾ, ਉਹ ਐਸਾ ਮਾਤਾ ਹੈ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਉਹ ਜਿਨੇ ਸਾਨੂੰ ਪੈਦਾ ਕੀਤਾ ਹੈ ਉਹ ਸਾਡੀਆਂ ਲੋੜਾਂ ਨੂੰ ਸਭ ਜਾਣਦਾ ਹੈ, ਪਰ ਜਿਹੜਾ ਮਨੁੱਖ ਹੈ ਆਪਣੇ ਕਰਮ ਵੱਲ ਨੂੰ ਨਹੀਂ ਦੇਖਦਾ ਕਿ ਮੈਂ ਕਰਮ ਕਿਹੜੇ ਬੀਜ ਚੁੱਕਾ ਹਾਂ। ਮਹਾਰਾਜ ਦਾ ਫਰਮਾਨ ਹੈ, ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮ ਆਪਣਿਆ। ਸੁਭਾਅ ਹੈ ਸਾਡਾ ਜੀਵਨ ਦੇ ਵਿੱਚ ਜਦੋਂ ਜਦੋਂ ਕੋਈ ਔਕੜ ਆਉਂਦੀ ਹੈ ਤਾਂ ਅਸੀਂ ਨਾ ਉਹਦਾ ਦੋਸ਼ ਕਿਸੇ ਦੂਜੇ ਦੇ ਉੱਤੇ ਮੜ੍ਹਨਾ ਚਾਹੁੰਦੇ ਹਾਂ। ਇਹ ਸੁਭਾਅ ਹੈ ਪਿਆਰਿਓ ਸਾਡਾ। ਹਰ ਵਾਰ ਅਸੀਂ ਆਪਣੇ ਆਪ ਨੂੰ ਬਰੀ ਕਰਨਾ ਚਾਹੁੰਦੇ ਹਾਂ ਕਿ ਮੇਰਾ ਕੋਈ ਕਸੂਰ ਨਹੀਂ ਹੈ, ਮੇਰਾ ਕੋਈ ਕਸੂਰ ਨਹੀਂ ਹੈ, ਜੋ ਦੁੱਖ ਆਇਆ ਉਹ ਇਹਦੇ ਕਰਕੇ ਆਇਆ, ਕਿਸੇ ਦੋਸਤ ਮਿੱਤਰ ਕਰਕੇ, ਭੈਣ ਭਰਾ ਕਰਕੇ, ਮਾਤਾ ਪਿਤਾ ਕਰਕੇ, ਪਤਨੀ ਕਰਕੇ, ਬੱਚਿਆਂ ਕਰਕੇ। ਜੋ ਜੋ ਇਹਦਾ ਆਪਣਾ ਸਰਕਲ ਹੈ ਨਾ, ਦੋਸ਼ ਦੂਜਿਆਂ ਦੇ ਉੱਤੇ ਮੜ੍ਹਦਾ ਰਹਿੰਦਾ ਹੈ, ਆਪਣੇ ਕਰਮ ਵੱਲ ਨਹੀਂ ਦੇਖਦਾ। ਚਲੋ ਆਪਾਂ ਥੋੜ੍ਹੀ ਰਿਸ਼ਤਿਆਂ ਦੀ ਗੱਲ ਕਰ ਲੈਂਦੇ ਹਾਂ ਅੱਜ। ਭਾਈ ਗੁਰਦਾਸ ਜੀ ਨੇ ਨਾ ਇੱਕ ਕਬਿਤ ਵਿੱਚ, ਵਾਰ ਦੇ ਵਿੱਚ ਨਾ ਬਹੁਤ ਰਿਸ਼ਤੇ ਗਿਣੇ ਹਨ, ਔਰ ਉਹਦੇ ਵਿੱਚ ਦੋ ਬੜੇ ਬੇਸ਼ਕੀਮਤੀ ਰਿਸ਼ਤੇ ਹਨ ਜੀ। ਇੱਕ ਜਿਨ੍ਹਾਂ ਤੋਂ ਅਸੀਂ ਪੈਦਾ ਹੋਏ ਮਾਤਾ ਪਿਤਾ, ਔਰ ਇੱਕ ਉਹ ਜਿਹੜੇ ਸਾਡੇ ਤੋਂ ਅੱਗੇ ਪੈਦਾ ਹੋਏ ਹੁੰਦੇ, ਜਿਹੜੇ ਸਾਡੇ ਧੀਆਂ ਪੁੱਤਰ ਹੁੰਦੇ ਹਨ। ਠੀਕ ਹੈ ਜੀ।
ਅਕਸਰ ਜੀਵਨ ਦਾ ਆਪ ਜੀ ਦੇਖੋ, ਰੌਂ ਦੇਖੋ ਕਿ ਜਦੋਂ ਅਸੀਂ ਪੈਦਾ ਹੋਏ ਸੀ ਤੇ ਮਾਤਾ ਪਿਤਾ ਨੇ ਸਾਨੂੰ ਬੜਾ ਮੋਹ ਪਿਆਰ ਕੀਤਾ, ਬੜਾ ਪਾਲਿਆ। ਕਹਿੰਦੇ ਹੁੰਦੇ ਸੀ ਪਿੰਡਾਂ 'ਚ ਕਿ ਮਾਂ ਆਪ ਗਿੱਲੇ ਥਾਂ ਪੈਂਦੀ ਹੈ ਤੇ ਧੀ ਪੁੱਤ ਨੂੰ ਸੁੱਕੇ ਥਾਂ ਪਾਉਂਦੀ ਹੈ, ਇੰਨਾ ਪਿਆਰ ਕਰਦੀ ਹੈ। ਜਿਉਂ-ਜਿਉਂ ਜੀਵਨ ਅੱਗੇ ਚੱਲਦਾ ਜਾਂਦਾ ਹੈ, ਅੱਗੇ ਚੱਲਦਾ ਜਾਂਦਾ ਹੈ, ਗੌਰ ਕਰੋ ਜਦੋਂ ਆਪਣੀ ਔਲਾਦ ਹੋ ਜਾਂਦੀ ਨਾ ਬੰਦੇ ਦੀ, ਤੇ ਬੰਦੇ ਦਾ ਆਪਣਾ ਫੋਕਸ ਆਪਣੀ ਔਲਾਦ ਵੱਲ ਹੋ ਜਾਂਦਾ ਤੇ ਮਾਂ ਪਿਓ ਵੱਲੋਂ ਘਟ ਜਾਂਦਾ ਹੈ। ਇੱਥੋਂ ਤੱਕ ਘਟਦਾ ਹੀ ਨਹੀਂ ਆ, ਇਗਨੋਰ ਹੋ ਜਾਂਦਾ ਹੈ, ਮਾਤਾ ਪਿਤਾ ਇਗਨੋਰ ਹੋ ਜਾਂਦੇ ਆ। ਥੋੜੇ ਦਿਨ ਪਹਿਲਾਂ ਦੀ ਗੱਲ, ਇੱਕ ਵੀਡੀਓ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਕੋਈ ਮੋਟਰਸਾਈਕਲ ਤੇ ਵੀਰ ਆਇਆ ਆਪਣੇ ਮਾਤਾ ਪਿਤਾ ਨੂੰ ਬਿਠਾ ਕੇ ਤੇ ਉਤਾਰਨ ਆਇਆ ਸੀ ਇੱਦਾਂ ਹੀ ਕਿਤੇ ਰੈਂਡਮ ਕਿਸੇ ਥਾਂ ਤੇ ਕਿ ਹੁਣ ਵਾਪਸ ਘਰੇ ਨਾ ਆਇਓ। ਉਹ ਮਾਤਾ ਪਿਤਾ ਤਰਲੇ ਲੈ ਰਹੇ ਸੀ, ਪੁੱਤ ਨਾ ਜਾ, ਨਾ ਜਾ, ਨਾ ਜਾ, ਪਰ ਉਸ ਨੇ ਨਹੀਂ ਪਰਵਾਹ ਕੀਤੀ, ਉਹਨਾਂ ਨੂੰ ਮੋਟਰਸਾਈਕਲ ਤੋਂ ਉਤਾਰ ਕੇ ਤੇ ਚਲਿਆ ਗਿਆ। ਚਲੋ ਵਾਪਸ ਆਈਏ। ਕੁਛ ਰਿਸ਼ਤੇ ਹਨ ਜੀ ਜਿਹੜੇ ਜ਼ਿੰਦਗੀ ਦੇ ਵਿੱਚ ਆਪਾਂ ਜਿਉਂਦਿਆਂ ਨਿਭਾਉਂਦੇ ਹਨ। ਭਾਈ ਗੁਰਦਾਸ ਜੀ ਦੀ ਕਲਮ ਕਲਾ ਕਮਾਲ ਹੈ, ਹਮੇਸ਼ਾ ਦੀ ਤਰ੍ਹਾਂ ਬੜਾ ਪਿਆਰਾ ਇਹ ਉਹਨਾਂ ਨੇ ਵਾਰ ਦੇ ਵਿੱਚ ਇੱਕ ਲਿਖਿਆ ਹੈ। ਕਹਿੰਦੇ, ਪਿਓ ਦਾਦੇ ਪੜਦਾਦਿਓ, ਪੁੱਤ ਪੋਤਾ ਪੜ ਪੋਤਾ ਨੱਤਾ। ਸਿਆਣੇ ਹੋ, ਰਿਸ਼ਤੇਦਾਰੀਆਂ ਦੇਖੋ ਜੀ। ਕਹਿੰਦੇ ਪਿਓ ਦਾਦਾ ਪੜਦਾਦਿਓ, ਪੁੱਤ ਪੋਤਾ ਪੜ ਪੋਤਰਾ ਨੱਤਾ। ਇੱਕ ਜਿਹੜੇ ਬੰਦੇ ਵਾਲੇ ਪਾਸਿਓਂ ਜਿਹੜਾ ਇੱਕ ਰਿਸ਼ਤੇ ਸਾਰੇ ਗਿਣ ਦਿੱਤੇ। ਪਿਓ ਦਾਦੇ ਪੜਦਾਦਿਓ, ਪੁੱਤ ਪੋਤਾ ਪੜ ਪੋਤਰਾ ਨੱਤਾ, ਮਾਂ ਦਾਦੀ ਪੜਦਾਦੀਓ, ਫੁੱਫੀ ਭੈਣ ਧੀਆਂ ਸਣਖਤਾ। ਕਹਿੰਦੇ ਔਰਤ ਵਾਲੇ ਪਾਸੇ ਦੀਆਂ ਕੀ ਰਿਸ਼ਤੇਦਾਰੀਆਂ ਹਨ। ਮਾਂ ਹੈ, ਦਾਦੀ ਹੈ, ਪੜਦਾਦੀ ਹੈ। ਹਾਂਜੀ, ਮਾਂ ਦਾਦੀ ਪੜਦਾਦਿਓ, ਫੁੱਫੀ ਭੂਆ ਨੂੰ ਕਿਹਾ ਹੈ ਜੀ, ਫੁੱਫੀ ਭੈਣ ਧੀਆਂ ਸਣਖਤਾ। ਨਾਨਾ ਨਾਨੀ ਆਖੀਐ, ਪੜ ਨਾਨਾ ਪੜ ਨਾਨੀ ਪਤਾ। ਵੇਖਿਆ ਜਾਂਦਾ ਹੈ ਜਿਹੜੇ ਪੁਰਾਣੇ ਬਜ਼ੁਰਗ ਸੀ, ਰਿਸ਼ਤਾ ਕਰਨ ਲੱਗਿਆ ਸਾਰੀ ਘੋਖ ਕੱਢਦੇ ਸੀ, ਇਹਦੇ ਦਾਦਕੇ ਕੀ ਹੈ, ਇਹਦੇ ਨਾਨਕੇ ਕੀ ਹੈ, ਇਹਦੀ ਕੁੱਲ ਕੀ ਹੈ, ਕਿੱਦਾਂ ਦੇ ਲੋਕ ਸਨ, ਦੂਰ ਤੋਂ ਵੇਖਦੇ ਡੀ ਐਨ ਏ ਇਹਨਾਂ ਦੇ ਸੁਭਾਅ। ਅੱਛਾ ਜੀ, ਦਾਦਾ ਨਾਨਾ ਨਾਨੀ ਆਖੀਐ, ਪੜ ਨਾਨੀ ਪੜ ਨਾਨਾ ਪੜ ਨਾਨੀ ਪਤਾ। ਤਾਇਆ ਚਾਚਾ ਜਾਣੀਐ, ਤਾਈ ਚਾਚੀ ਮਾਇਆ ਮੱਤਾ। ਰਿਸ਼ਤੇਦਾਰੀ ਗਿਣੇ ਜਾ ਰਹੇ ਜੀ, ਸਭ ਸਭ ਫੋਟੋ ਬਣੀ ਜਾਂਦੀ। ਤਾਇਆ ਚਾਚਾ ਜਾਣੀਐ, ਤਾਈ ਚਾਚੀ ਮਾਇਆ ਮੱਤਾ। ਅਗਲੀ ਪੰਕਤੀ ਚ ਕਹਿੰਦੇ ਮਾਮੇ ਤੇ ਮਾਮਾਣੀਆਂ, ਸਹੁਰਾ ਸੱਸ ਸਾਲੀ, ਮਾਫ ਕਰਨਾ, ਮਾਮੇ ਤੇ ਮਾਮਾਣੀਆਂ, ਮਾਸੀ ਮਾਸੜ ਦੇ ਰੰਗ ਰਤਾ। ਇਹ ਚ ਨਾਨਕੇ ਗਿਣੇ ਗਏ, ਮਾਸੀ ਮਾਸੜ ਗਿਣੇ ਗਏ ਹਨ। ਮਾਸੜ ਫੁੱਫੜ ਸਾਕ ਸਭ, ਮਾਸੜ ਫੁੱਫੜ ਸਾਕ ਸਭ, ਸਹੁਰਾ ਸੱਸ ਸਾਲੀ ਸਾਲਿਤਾ। ਸਹੁਰਾ, ਬਾਕੀ ਤਾਂ ਰਿਸ਼ਤੇਦਾਰੀਆਂ ਸਮਝ ਆਈ ਜਾ ਰਹੀਆਂ, ਸਹੁਰਾ ਵੀ ਆ ਗਿਆ, ਸੱਸ ਸਾਲੀ, ਸਾਲਿਤਾ ਹੁੰਦਾ ਸਾਲਾ, ਸਾਲੇ ਦਾ ਪੁੱਤਰ ਉਧਰ ਵੀ ਵਰਤਿਆ ਜਾਂਦਾ ਹੈ। ਅੱਗੇ ਤਾਏਰ ਪਿਤੀਏਰ ਮੇਲ ਮਿਲ, ਮੌਲੇਰ ਫੁਫੇਰ ਅਵਤਾ। ਕਹਿੰਦੇ ਤਾਏ ਦੇ ਪੁੱਤਰ, ਆਹ ਪੰਕਤੀ ਮੇਰੀ ਬਹੁਤ ਫੇਵਰੇਟ ਹੈ ਚ। ਕਹਿੰਦੇ ਤਾਏ ਦੇ ਪੁੱਤਰ, ਚਾਚੇ ਦੇ ਪੁੱਤਰ ਮੇਲ ਮਿਲ। ਤੁਸੀਂ ਗੌਰ ਕਰਿਓ, ਜਵਾਨੀ, ਇਹ ਜਵਾਨੀ ਦੀ ਹੈ ਜੀ ਗੱਲ, ਤਾਏ ਚਾਚੇ ਦੇ ਪੁੱਤਰ। ਇੱਕ ਬੰਦੇ ਨੂੰ ਇਹਨਾਂ ਸਾਰੀਆਂ ਰਿਸ਼ਤੇਦਾਰੀਆਂ ਚੋਂ ਇੱਕ ਤੇ ਬੜਾ ਮਾਣ ਹੁੰਦਾ ਹੈ, ਉਹ ਹੁੰਦਾ ਹੈ ਜਿਹਨੂੰ ਕਹਿ ਦਿੰਦੇ ਬਾਹਾਂ ਆਪਣੀਆਂ, ਚਾਚੇ ਦੇ ਪੁੱਤ, ਤਾਏ ਦੇ ਪੁੱਤ, ਮਾਮੇ ਦੇ ਪੁੱਤ, ਫੁੱਫੜ ਦੇ ਪੁੱਤ। ਅੱਛਾ ਸੋਚੋ, ਇੱਕ ਬੰਦਾ ਹੋਵੇ, ਉਹਦੇ ਤਾਏ ਦੇ ਪੁੱਤਰ ਨਾਲ ਹੋਣ, ਚਾਚੇ ਦੇ ਪੁੱਤਰ ਨਾਲ ਹੋਣ, ਮਾਮੇ ਦੇ ਤੇ ਫੁੱਫੜ ਦੇ ਪੁੱਤਰ ਨਾਲ ਹੋਣ, ਉਹ ਅੱਛਾ ਕਿਸੇ ਦੇ ਆਖੇ ਲੱਗਦਾ ਹੈ? ਕਰਦਾ ਨਾ ਵਧੀਕੀਆਂ ਜਵਾਨੀ ਦੇ ਵਿੱਚ। ਤੇ ਜਦੋਂ ਇਹਨਾਂ ਨੇ ਕਿਹਾ ਤਾਏਰ ਪਿਤੀਏਰ ਮੇਲ ਮਿਲ, ਫੁਫੇਰ ਮੌਲੇਰ ਅਵੱਤਾ, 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 ਕਹਿੰਦੇ ਹੁਣ ਕਿਸੇ ਦੇ ਆਖੇ ਨਹੀਂ ਲੱਗਦਾ, ਇਦਾਂ ਫਿਰਦਾ। ਅਗਲੀ ਪੰਕਤੀ 'ਚ ਹੈ ਸਾਂਢੂ ਕੁੜਮ ਕੁਟੰਬ ਸਭ। ਸਾਂਢੂ ਕੁੜਮ ਕੁਟੰਬ ਹੁੰਦਾ ਪਰਿਵਾਰ, ਬਾਕੀ ਜਿਹੜੀਆਂ ਰਿਸ਼ਤੇਦਾਰੀਆਂ ਸਭ ਗਿਣ ਦਿੱਤੀਆਂ। ਤੁਸੀਂ ਵੇਖੋਗੇ ਕਿੰਨੀਆਂ ਰਿਸ਼ਤੀਆਂ ਗਿਣ ਕੇ, ਰਿਸ਼ਤੇ ਗਿਣ ਕੇ ਤੇ ਭਾਈ ਗੁਰਦਾਸ ਜੀ ਕਿੰਨੀ ਕੀਮਤੀ ਗੱਲ ਕਰਦੇ ਹਨ। ਸਾਂਢੂ ਕੁੜਮ ਕੁਟੰਬ ਸਭ, ਨਦੀ ਨਾਵ ਸੰਜੋਗ ਨਿਸੱਤਾ। ਕਹਿੰਦੇ ਇਹ ਸਾਰੇ ਝੂਠੇ ਰਿਸ਼ਤੇ ਹਨ, ਇਹ ਸਾਰੇ ਝੂਠੇ ਰਿਸ਼ਤੇ ਹਨ। ਇਹ ਪਤਾ ਕਿੱਦਾਂ ਹਨ? ਉਦਾਹਰਨ ਦਿੰਦੇ ਹਨ, ਨਦੀ ਨਾਵ ਸੰਜੋਗ ਨਿਸੱਤਾ। ਆ ਹੁਣ ਨਦੀ ਹੁੰਦੀ ਹੈ ਜਿਹਦੇ ਦੋ ਸਿਰੇ ਹਨ, ਇਧਰੋਂ ਕਹਿੰਦੇ ਨਦੀ 'ਚ ਬੇੜੀ ਲੱਗੀ ਹੈ, ਲੋਕ ਆਏ ਹਨ ਤੇ ਬੇੜੀ 'ਚ ਕੋਈ ਕਿਤਿਓਂ ਆਇਆ, ਕੋਈ ਕਿਤਿਓਂ ਆਇਆ, ਕੋਈ ਕਿਤਿਓਂ ਆਇਆ, ਥੋੜਾ ਚਿਰ ਬੈਠ ਗਿਆ। ਹੁਣ ਬੇੜੀ ਚੱਲ ਪਈ, ਉਹ ਸਾਰੇ ਬੈਠ ਗਏ, ਐਂ ਲੱਗਦਾ ਇੱਕੋ ਪਰਿਵਾਰ ਤੁਰਿਆ ਜਾ ਰਿਹਾ ਹੈ, ਇੱਕੋ ਪਰਿਵਾਰ ਤੁਰਿਆ ਜਾ ਰਿਹਾ। ਬੇੜੀ ਦੂਜੇ ਪਾਸੇ ਪਹੁੰਚਦੀ ਹੈ, ਕੋਈ ਉਤਰ ਕੇ ਕਿਸੇ ਪਾਸੇ ਚਲ ਗਿਆ, ਕੋਈ ਉਤਰ ਕੇ ਕਿਸੇ ਪਾਸੇ ਚਲ ਗਿਆ, ਕੋਈ ਕਿਸੇ ਪਾਸੇ ਚਲ ਗਿਆ। ਬੇੜੀ ਵਾਲੀ ਜਿਹੜੀਆਂ ਸਵਾਰੀਆਂ ਹਨ, ਇਹਨਾਂ ਦਾ ਮੇਲ ਪੱਕਾ ਨਹੀਂ ਹੈ, ਉਹਨਾਂ ਕੁ ਚਿਰ ਹੈ ਜਿੰਨਾ ਕੁ ਚਿਰ ਬੇੜੀ 'ਚ ਹਨ, ਮੁੜ ਕੇ ਇਹ ਮੇਲ ਨਹੀਂ ਹੈ ਪਿਆਰਿਓ। ਬੜੀ ਡੂੰਘੀ ਬਾਤ ਹੈ। ਕਹਿੰਦੇ ਨਦੀ ਨਾਮ ਸੰਜੋਗ ਨਿਸੱਤਾ, ਸੱਤ ਹੁੰਦਾ ਸੱਚ, ਨਿਸੱਤਾ ਮਤਲਬ ਝੂਠ, ਸੱਚ ਤੋਂ ਉਲਟ ਝੂਠਾ ਹੈ ਰਿਸ਼ਤਾ। ਕਹਿੰਦੇ ਤੂੰ ਦੁਨੀਆ 'ਚ ਆਇਆ ਹੈ, ਤੇਰੇ ਨਾਲ ਜਿੰਨੇ ਰਿਸ਼ਤੇ ਹਨ ਇਹ ਕੁਝ ਸਮੇਂ ਲਈ ਹਨ, ਜਿੰਨਾ ਚਿਰ ਤੂੰ ਬੇੜੀ ਜ਼ਿੰਦਗੀ ਰੂਪ 'ਚ ਹੈ। ਜਿਸ ਦਿਨ ਤੇਰੀ ਜ਼ਿੰਦਗੀ ਦੀ ਇਹ ਬੇੜੀ ਖਤਮ ਹੋਣੀ ਹੈ ਤੇ ਸਾਰੇ ਆਪੋ ਆਪਣੇ ਰਾਹ ਚਲੇ ਜਾਣੇ। ਕਿਉਂ ਪਿਆਰਿਓ, ਸਮਝਦੇ ਹੋ ਨਾ? ਅੱਛਾ, ਮਾਂ ਪਿਓ ਜਿਹੜੇ ਹਨ ਇਹ ਅਗਲੇ ਜਨਮ 'ਚ ਮਿਲਦੇ ਹੀ ਮੁੜ ਕੇ। ਅੱਛਾ, ਭੈਣ ਭਰਾ ਮਿਲਣੇ ਤੇ ਦਾਤਾ ਜਾਣੇ ਕੌਣ ਸੰਜੋਗ ਨਾਲ ਕਿੱਦਾਂ ਕਿੱਦਾਂ ਆਪਾਂ ਇਹ ਇਕੱਠੇ ਹੋਏ ਆ ਤੇ ਮੁੜ ਕੇ ਕਿੱਧਰੋਂ ਕਿੱਧਰ ਨੂੰ ਚਲੇ ਜਾਣੇ, ਸਭ ਆਪੋ ਆਪਣਾ ਰਾਹ ਹੈ ਪਿਆਰੇ। ਕਿੱਡੀ ਖੂਬਸੂਰਤ ਬਾਤ ਵੀ ਹੈ, ਤਾਂ ਹੀ ਇਸ ਕਰਕੇ ਇਹਨਾਂ ਮੋਹ ਤੋਂ ਮਹਾਰਾਜ ਬਾਣੀ ਜਿਹੜੀ ਵਰਜਦੀ ਹੈ। ਅੱਛਾ, ਇਹਨੂੰ ਗਲਤ ਨਹੀਂ ਲੈਣਾ, ਨਾ ਹੀ ਰਿਸ਼ਤੇ ਛੱਡਣ ਲਈ ਕਿਹਾ ਹੈ ਮਹਾਰਾਜ ਨੇ, ਕਿਤੇ ਛੱਡਣ ਲਈ ਕਿਤੇ ਨਹੀਂ ਕਿਹਾ। ਕਹਿੰਦੇ ਰਿਸ਼ਤੇ ਨਿਭਾ ਜਿੱਥੋਂ ਤੱਕ ਹੋ ਸਕਦਾ ਹੈ ਨਿਭਾ, ਪਰ ਜੇ ਲੋੜ ਪੈਂਦੀ ਹੈ ਫਿਰ ਪਰਵਾਹ ਨਾ ਕਰੀ, ਇੱਕ ਜਿਹੜਾ ਸੱਚਾ ਰਿਸ਼ਤਾ ਹੈ ਪਰਮੇਸ਼ਰ ਦੇ ਨਾਲ ਉਹ ਨਹੀਂ ਤੇਰਾ ਟੁੱਟਣਾ ਚਾਹੀਦਾ। ਔਰ ਗੌਰ ਕਰਿਓ, ਇਸ ਸਮਾਜ 'ਚ ਅਸੀਂ ਰਹਿੰਦੇ ਹਾਂ, ਤਕਰੀਬਨ ਤਕਰੀਬਨ ਸੱਚਾ ਰਿਸ਼ਤਾ ਪਰਮੇਸ਼ਰ ਵਾਲਾ ਛੱਡ ਕੇ ਦੁਨੀਆ ਝੂਠੇ ਰਿਸ਼ਤੇ ਨਿਭਾ ਰਹੀ ਹੈ ਪਿਆਰਿਓ, ਜਿਹੜੇ ਸਦਾ ਨਿਭਣੇ ਹੀ ਨਹੀਂ। ਕਹਿੰਦੇ ਸਾਂਢੂ ਕੁੜਮ ਕੁਟੰਬ ਸਭ ਨਦੀ ਨਾਵ ਸੰਜੋਗ ਨਿਸੱਤਾ, ਨਿਸੱਤਾ ਝੂਠਾ ਹੈ। ਫਿਰ ਇੱਕ ਗੱਲ ਕਹਿੰਦੇ ਭਾਈ ਗੁਰਦਾਸ ਜੀ, ਸੱਚਾ ਸਾਕ ਨਾ ਵਿਛੜੈ ਸਾਧ ਸੰਗਤ ਗੁਰ ਭਾਈ ਪਤਾ। ਇਹ ਪੰਕਤੀ ਬੜੇ ਦਿਨ ਸਮਝਦੇ ਰਹੇ ਤੇ ਸਮਝ ਚ ਨਾ ਆਵੇ ਕਿ ਭਾਈ ਗੁਰਦਾਸ ਜੀ ਤੁਸੀਂ ਕਹਿੰਦੇ ਹੋ ਵੀ ਇੱਕ ਰਿਸ਼ਤਾ ਸੱਚਾ ਹੈ, ਉਹ ਰਿਸ਼ਤਾ ਸੱਚਾ ਹੈ ਸਾਧ ਸੰਗਤ ਦਾ। ਹੈਰਾਨੀ ਦੀ ਗੱਲ ਆ, ਜੇ ਬਾਕੀ ਸਾਰਾ ਕੁਝ ਖਤਮ ਹੋ ਜਾਣਾ ਹੈ ਤੇ ਸਾਧ ਸੰਗਤ ਵਾਲੇ ਵੀ ਤੇ ਆਪੋ ਆਪਣੇ ਰਾਹ ਚਲੇ ਜਾਣੇ, ਤੁਸੀਂ ਇਸ ਨੂੰ ਸੱਚਾ ਰਿਸ਼ਤਾ ਕਿੱਦਾਂ ਕਹਿੰਦੇ ਜੀ? ਬੜਾ ਇਸ ਦੇ ਉੱਤੇ ਵਿਚਾਰ ਕਰਦੇ ਰਹਿਣਾ, ਸੁਰਤ ਨੇ ਅੜੇ ਰਹਿਣਾ ਕਿ ਇਹ ਸਮਝ ਨਹੀਂ ਆਉਂਦੀ ਕਿ ਭਾਈ ਜੀ ਆਪ ਜੀ ਨੇ ਇੰਨੀ ਕਮਾਲ ਦੀ ਕੋਈ ਗੱਲ ਲਿਖੀ, ਸਾਡੀ ਸੁਰਤ 'ਚ ਨਹੀਂ ਆਉਂਦੀ ਸਮਝ। ਕੱਲ੍ਹ ਵੀ ਕਿਹਾ ਸੀ ਨਾ, ਜਦੋਂ ਨਾ ਸਮਝ ਆਵੇ ਫਿਰ ਕੀ ਕਰਨਾ ਹੈ? ਫਿਰ ਅਰਦਾਸ ਕਰਨੀ, ਮਹਾਰਾਜ ਮੈਨੂੰ ਸਮਝ ਨਹੀਂ ਆ ਰਹੀ। ਹੈਰਾਨ ਰਹਿ ਗਏ। ਫਿਰ ਇਹ ਗੱਲ ਮਤਬੁੱਧ ਮਹਾਰਾਜ ਨੇ ਸਮਝਾਈ ਕਿ ਕਹਿੰਦੇ ਸਾਧ ਸੰਗਤ ਗੁਰ ਭਾਈ ਪਤਾ।
ਇਹ ਸੱਚਾ ਸਾਕ ਹੈ। ਕਿਉਂ? ਕਿਉਂਕਿ ਜਿਹੜੇ ਸਾਧ ਸੰਗਤ ਵਿੱਚ ਬੈਠ ਕੇ ਤੂੰ ਗੁਣ ਖੱਟੇ ਕੀਤੇ, ਜਿਹੜਾ ਬੰਦਗੀ ਇਕੱਠੀ ਕੀਤੀ ਹੈ ਤੇਰੇ ਨਾਲ ਜਾਣੀ ਹੈ। ਸਰੀਰ ਚਲੇ ਜਾਣੇ ਆਪੋ ਆਪਣੇ ਰਾਹ। ਅੱਛਾ, ਸਾਧ ਸੰਗਤ 'ਚ ਆਪਣੇ ਮਾਤਾ ਪਿਤਾ ਵੀ ਬੈਠੇ ਹੋ ਸਕਦੇ, ਪਰਿਵਾਰ ਵੀ ਸਾਰਾ ਬੈਠਾ ਹੈ, ਇਹ ਸਾਰੇ ਸਰੀਰ ਆਪੋ ਆਪਣੇ ਰਾਹ ਚਲੇ ਜਾਣੇ ਆ, ਪਰ ਇਹ ਜਿਹੜਾ ਤੱਤ ਹੈ ਨਾ ਸਾਧ ਸੰਗਤ ਦਾ, ਜਿਹੜਾ ਨਿਚੋੜ ਹੈ, ਉਹਨੇ ਨਹੀਂ ਆਪੋ ਆਪਣੇ ਰਾਹ ਜਾਣਾ। ਉਹਨੂੰ ਹੀ ਸੱਚਾ ਦੱਸਿਆ, ਇਹਦਾ ਜਿਹੜਾ ਤੂੰ ਲਾਹਾ ਖੱਟੇਗਾ ਇਹ ਤੇਰੇ ਨਾਲ ਅਗਲੇ ਜਨਮਾਂ ਤੱਕ ਚੱਲੇਗਾ। ਕਿਆ ਬਾਤ ਹੈ, ਕਿੰਨੀ ਖੂਬਸੂਰਤੀ ਹੈ ਪਿਆਰਿਓ। ਕਹਿੰਦੇ ਇਹ ਰਿਸ਼ਤਾ ਖਤਮ ਹੋਣ ਵਾਲਾ ਨਹੀਂ ਹੈ। ਸੱਚਾ ਸਾਕ ਨਾ ਵਿਛੜੈ, ਜਿਹੜਾ ਅਸਲੀ ਸਾਕ ਹੈ, ਜਿਹੜਾ ਅਸਲੀ ਰਿਸ਼ਤਾ ਹੈ, ਇਹ ਨਹੀਂ ਤੇਰੇ ਤੋਂ ਵਿਛੜਨਾ। ਹਾਂਜੀ, ਸਾਧ ਸੰਗਤ ਗੁਰ ਭਾਈ ਪਤਾ, ਤੇ ਅੱਗੇ ਕਹਿੰਦੇ ਭੋਗ ਭੁਗਤ ਵਿੱਚ ਜੋਗ ਜੁਗਤਾ। ਕਹਿੰਦੇ ਤੂੰ ਜੀਵਨ ਜਿਉਂਦਿਆਂ ਜਿਉਂਦਿਆਂ ਭੋਗ ਭੋਗਣੇ ਹਨ, ਆ ਪਦਾਰਥ ਭੋਗਣੇ ਹਨ, ਕੱਪੜਾ ਭੋਗ ਰਿਹਾ ਹੈ, ਖਾਣਾ ਭੋਗ ਰਿਹਾ ਹੈ, ਘਰ ਭੋਗ ਰਿਹਾ ਹੈ, ਰਿਸ਼ਤੇ ਭੋਗ ਰਿਹਾ ਹੈ, ਇਹਨਾਂ ਦਾ ਆਨੰਦ ਹੈ ਸਾਰੇ ਰਿਸ਼ਤਿਆਂ ਦਾ, ਆਪੋ ਆਪਣਾ ਰਸ ਹੈ। ਕਹਿੰਦੇ ਇਹਨਾਂ ਨੂੰ ਭੋਗਣਾ ਹੈ, ਪਰ ਇਹਦੇ ਵਿੱਚ ਇੱਕ ਚੀਜ਼ ਜਿਹੜੀ ਖੇਡਣ ਵਾਲੀ ਅਸਲੀ ਤੱਤ ਨੂੰ ਸਮਝਿਓ, ਭੋਗ ਭੁਗਤ ਵਿੱਚ ਜੋਗ ਜੁਗਤਾ। ਉਹ ਕਹਿੰਦੇ ਨਾ ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਮਾਇਆ ਰਹਿਣਾ ਪਰਿਵਾਰਾਂ 'ਚ ਹੈ, ਰਹਿਣਾ ਰਿਸ਼ਤੇ 'ਚ ਹੈ, ਪਰ ਸੁਰਤ ਇੰਨੀ ਉੱਪਰ ਚੁੱਕ ਲੈਣੀ ਹੈ ਕਿ ਜਦੋਂ ਤੂੰ ਚਲਿਆ ਜਾਵੇਂ ਤੇਰੇ ਮਾਤਾ ਪਿਤਾ ਦਾ ਰਾਹ ਵੀ ਅਲੱਗ ਹੋ ਜੇ, ਭਾਵੇਂ ਮਾਤਾ ਪਰਿਵਾਰ ਦਾ, ਪਰ ਤੇਰੀ ਸੁਰਤ ਜਿਹੜੀ ਆ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ। ਅੱਛਾ ਪਿਆਰਿਓ, ਗੌਰ ਕਰਨਾ, ਉੱਥੇ ਲੇਖਾ ਪਰਿਵਾਰਾਂ ਦਾ ਨਹੀਂ ਹੁੰਦਾ, ਉੱਥੇ ਲੇਖਾ ਕਲੈਕਟਿਵ ਕਿਤੇ ਨਹੀਂ ਹੈਗਾ, ਲੇਖਾ ਇੰਡੀਵਿਜੂਅਲ ਹੈ। ਇਸ ਕਰਕੇ ਪਰਿਵਾਰਾਂ 'ਚ ਅਕਸਰ ਦੇਖਦੇ ਹਾਂ, ਪਤੀ ਨਾਮ ਜਪਣਾ ਚਾਹੁੰਦਾ ਹੈ, ਪਤਨੀ ਨਹੀਂ ਜਪਣਾ ਚਾਹੁੰਦੀ। ਕਿਸੇ ਪਰਿਵਾਰ 'ਚ ਪਤਨੀ ਜਪਣਾ ਚਾਹੁੰਦੀ ਹੈ, ਪਤਾ ਸ਼ਰਾਬ ਪੀਂਦਾ ਹੈ ਪਤੀ। ਕਿਤੇ ਨਿਆਣੇ ਜਪਣਾ ਚਾਹੁੰਦੇ, ਮਾਤਾ ਪਿਤਾ ਨਹੀਂ, ਕਿਤੇ ਮਾਤਾ ਪਿਤਾ ਜਪਣਾ ਚਾਹੁੰਦੇ, ਨਿਆਣੇ ਨਹੀਂ। ਇਹ ਗੌਰ ਕਰੋ, ਇੱਥੇ ਸਭ ਤੋਂ ਇੰਪੋਰਟੈਂਟ ਇਸ ਗੱਲ ਨੂੰ ਧਿਆਨ ਰੱਖਣਾ ਹੈ ਕਿ ਤੂੰ ਆਪਣੀ ਸੁਰਤ ਨੂੰ ਜੋੜ। ਹਾਂ, ਤੇਰੇ ਸਤਿਗੁਰੂ ਜੀ ਨੇ ਤੇਰਾ ਫਰਜ਼ ਲਾਇਆ ਹੈ ਕਿ ਜਦੋਂ ਮੌਕਾ ਮਿਲੇ ਜੋੜਿਆ ਕਰ ਪਿਆਰਿਆ ਕਿਸੇ ਨੂੰ, ਪਰ ਜੇ ਕੋਈ ਨਾ ਜੁੜੇ ਤੇ ਫਿਰ ਜੇ ਨਾ ਜੁੜੇ, ਇਹ ਤੇ ਹੋ ਸਕਦਾ ਹੈ ਕਿ ਕਿਤੇ ਕੋਈ ਖੁਦਕੁਸ਼ੀ ਕਰਨ ਲੱਗੇ ਤੂੰ ਦਸ ਮਿੰਟ ਉਹਦੇ ਨਾਲ ਪਿਆਰ ਦੀਆਂ ਗੱਲਾਂ ਕਰਕੇ ਉਹਨੂੰ ਰੋਕ ਲਵੇਂ, ਫਿਰ ਅਗਲੇ ਦਿਨ ਫਿਰ ਖੁਦਕੁਸ਼ੀ ਕਰਨਾ ਚਾਹੇਗਾ। ਹਰ ਥਾਂ ਤੇ ਤੂੰ ਨਾਲ ਨਹੀਂ ਨਾ ਖਲੋ ਸਕਦਾ ਪਿਆਰਿਆ। ਅੱਛਾ, ਇਸ ਕਰਕੇ ਇਸ ਗੱਲ ਨੂੰ ਸਮਝਣਾ, ਕਹਿੰਦੇ ਅਸਲੀ ਰਿਸ਼ਤਾ ਸਾਧ ਸੰਗਤ ਦਾ ਹੈ ਜਿਸ ਨੂੰ ਤੂੰ ਨਿਭਾਇਆ ਕਰ। ਅਸੀਂ ਹੈਰਾਨ ਰਹਿ ਗਏ ਭਾਈ ਗੁਰਦਾਸ ਜੀ ਦੇ ਇਹ ਕਈ ਬੋਲ ਪੜ੍ਹਦੇ ਪੜ੍ਹਦੇ। ਆਪ ਜੀ ਦੇ ਨਾਲ ਕੁਝ ਬੋਲ ਹੁਣ ਸਾਂਝੇ ਕਰਨ ਲੱਗੇ, ਸਖਤ ਬੋਲ ਹਨ ਪਿਆਰਿਓ। ਮੈਨੂੰ ਇੰਨਾ ਪਤਾ ਹੈ ਕਿ ਨੱਬੇ ਪਰਸੈਂਟ ਪ੍ਰਚਾਰਕ ਜਿਹੜੇ ਦਾ ਕੀਰਤਨ ਤੇ ਕਰ ਲੈਣਗੇ, ਕਥਾ ਕਰਨ ਤੋਂ ਵਾਂਝੇ ਹੋ ਜਾਣਗੇ, ਡਰ ਜਾਣਗੇ, ਸਟੇਜਾਂ ਬਚਾਉਣੀਆਂ ਹਨ ਪਿਆਰਿਓ ਆਪਣੀਆਂ।
ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿਉਂ ਡਰ ਨਹੀਂ ਲੱਗਦਾ, ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਆ। ਹੁਣ ਇਹ ਭੈਣੋ, ਇਸ ਗੱਲ ਨੂੰ ਤੁਸੀਂ ਥੋੜਾ ਜਿਹਾ ਧਿਆਨ ਨਾਲ ਸੁਣਿਓ। ਦਾਸ ਦੀ ਔਕਾਤ ਨਹੀਂ ਏਦਾਂ ਕਿਸੇ ਦੇ ਉੱਤੇ ਉਂਗਲ ਚੁੱਕ ਦੇਵੇ, ਔਕਾਤ ਹੀ ਨਹੀਂ ਹੈ। ਜੋ ਬੋਲ ਆਪ ਜੀ ਨੇ ਖੁਦ ਸੁਣਨੇ ਆ ਤੇ ਖੁਦ ਵਿਚਾਰ ਲੈਣੇ ਆ। ਮੈਂ ਆਪਣੀ ਸੁਰਤ ਮਤ ਅਨੁਸਾਰ ਤੁਹਾਨੂੰ ਅਰਥ ਕਰ ਦੇਣਾ ਹੈ, ਤੁਸੀਂ ਵਾਪਸ ਜਾਇਓ ਘਰੇ, ਖੁਦ ਪੜ੍ਹਿਓ।